ਹਾਂਜੀ, ਆਪਾਂ ਪਿਛਲੇ ਕੋਰਸ ਦੇ ਵਿੱਚ ਤੁਹਾਨੂੰ ਸਿੰਪਲ ਸੂਟ ਦੀ ਤੇ ਸਿੰਪਲ ਸਲਵਾਰ ਦੀ ਕਟਿੰਗ ਤੇ ਸਟਿਚਿੰਗ ਦੱਸੀ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਪਲਾਜ਼ੋ ਦੀ ਇਲਾਸਟਿਕ ਵਾਲਾ, ਜਿਹੜਾ ਫੁੱਲੀ ਇਲਾਸਟਿਕ ਹੋਊਗਾ। ਅੱਜ ਉਹਦੀ ਆਪਾਂ ਫਿਲਹਾਲ ਤੁਹਾਨੂੰ ਕਟਿੰਗ ਦੱਸਾਂਗੇ ਵੀ ਕਿੱਦਾਂ ਕਟਿੰਗ ਹੋਊਗੀ। ਆਉਣ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਉਹਦੀ ਸਟਿਚਿੰਗ ਦੱਸਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਉਹਦੀ ਕਟਿੰਗ ਹੋਊਗੀ ਤੇ ਸਟਿਚਿੰਗ ਵੀ। ਪਹਿਲਾਂ ਅੱਜ ਆਪਾਂ ਉਹਦੀ ਕਟਿੰਗ ਕਰਨ ਲੱਗੇ ਹਾਂ। ਨਾਪ ਹੈਗਾ ਦੇਖੋ ਆਪਣੇ ਕੋਲੇ ਛੱਤੀ ਇੰਚ ਪਲਾਜ਼ੋ ਦੀ ਲੰਬਾਈ ਆ, ਥਾਈਜ਼ ਦੇ ਵਿੱਚੋਂ ਚੌਦਾਂ ਇੰਚ ਆ, ਯਾਨੀ ਕਿ ਛੱਬੀ ਇੰਚ ਆਪਾਂ ਨੇ ਰਾਉਂਡ ਦੇ ਵਿੱਚ ਮਿਣਿਆ ਹੋਇਆ। ਦੋ ਇੰਚ ਆਪਾਂ ਪਲੱਸ ਕਰਾਂਗੇ, ਅਠਾਈ, ਅਠਾਈ ਦਾ ਆਪਾਂ ਕਰਾਂਗੇ ਹਾਫ, ਚੌਦਾਂ ਇੰਚ ਮੰਨ ਲਓ ਥਾਈਜ਼ ਆ। ਜਿਹੜੀ ਮੂਰੀ ਆ ਉਹਦੀ, ਉਹ ਆਪਾਂ ਕਰਾਂਗੇ ਅੱਠ ਇੰਚ, ਅੱਠ, ਸਾਢੇ ਅੱਠ, ਨੌ ਦੇ ਵਿਚਾਲੇ ਵਿਚਾਲੇ ਆਪਾਂ ਮੂਰੀ ਰੱਖਾਂਗੇ ਉਹਦੀ ਪਲਾਜ਼ੋ ਦੀ। ਇਲਾਸਟਿਕ ਵਾਲਾ ਪਲਾਜ਼ੋ ਚਾਹੇ ਤੁਸੀਂ ਗਿਆਰਾਂ ਇੰਚ ਮੂਰੀ ਦਾ ਬਣਾ ਲਓ, ਚਾਹੇ ਸੱਤ ਇੰਚ ਮੂਰੀ ਦਾ ਬਣਾ ਲਓ, ਜਾਣੀ ਕਿ ਇੱਕ ਸਾਈਡ ਦੀ ਸੱਤ, ਟੋਟਲ ਚੌਦਾਂ ਇੰਚ, ਗਿਆਰਾਂ ਇੰਚ ਮੂਰੀ, ਟੋਟਲ ਰਾਉਂਡ ਦੇ ਵਿੱਚ ਬਾਈ ਇੰਚ। ਤੁਸੀਂ ਕਿੰਨੀ ਵੀ ਲੂਜ਼ ਬਣਾ ਸਕਦੇ ਹੋ, ਟਾਈਟ ਬਣਾ ਸਕਦੇ ਹੋ। ਉਸੇ ਇਹੀ ਕਟਾਈ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਉਹਦੀ ਸ਼ੇਪ ਪਾਉਣੀ ਹੈ ਤੁਸੀਂ ਨੇ ਪਲਾਜ਼ੋ ਦੀ। ਹੁਣ ਆਪਾਂ ਉਹਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ ਵੀ ਕਿੱਦਾਂ ਕਿੱਦਾਂ ਆਪਾਂ ਨਿਸ਼ਾਨ ਲਾ ਰਹੇ ਹਾਂ। ਪੂਰਾ ਡਿਟੇਲ ਦੇ ਵਿੱਚ ਸਮਝਾਵਾਂਗੇ ਤੁਹਾਨੂੰ। ਤੁਹਾਨੂੰ ਬਾਰ-ਬਾਰ ਪੁੱਛਣ ਦੀ ਜ਼ਰੂਰਤ ਨਹੀਂ ਪੈਣੀ ਵੀ ਇੱਥੋਂ ਕਿੰਨਾ ਰੱਖਣਾ, ਇੱਥੋਂ ਕਿੰਨਾ ਰੱਖਣਾ। ਆਪਾਂ ਨਾਪ ਲੈਣਾ ਵੀ ਦੱਸਾਂਗੇ। ਫਿਲਹਾਲ ਆਪਾਂ ਪਲਾਜ਼ੋ ਦਾ ਨਾਪ ਲੈਤਾ ਹੋਇਆ ਉਹਦਾ ਵੀ ਕਿੱਦਾਂ ਉਹਨੂੰ ਕਟਿੰਗ ਕਰਨਾ ਸੂਟ ਤੋਂ, ਵੀ ਮੰਨ ਲਓ ਪਲਾਜ਼ੋ ਤੋਂ ਬਣੇ ਹੋਏ, ਸਟਿਚ ਬਣੇ ਹੋਏ ਪਲਾਜ਼ੋ ਤੋਂ ਤੁਸੀਂ ਉਹਦਾ ਕਿਵੇਂ ਨਾਪ ਲੈ ਸਕਦੇ ਹੋਗੇ। ਹਾਂਜੀ, ਦੇਖੋ ਇਹ ਆਪਣੇ ਕੋਲੇ ਪਲਾਜ਼ੋ ਆ ਛੋਟੇ ਪਣੇ ਤੇ, ਜਿਹਨੂੰ ਆਪਾਂ ਗਜਪਣਾ ਕਹਿ ਦਿੰਨੇ ਆ। ਨਾਰਮਲ ਆਪਣੇ ਕੋਲੇ ਪਣੇ ਦੇ ਵਿੱਚ ਸਵਾ ਦੋ ਮੀਟਰ ਪਲਾਜ਼ੋ ਕੱਪੜੇ ਦੇ ਵਿੱਚ ਆਪਾਂ ਪਲਾਜ਼ੋ ਰੈਡੀ ਕਰ ਰਹੇ ਹਾਂ। ਹਾਂਜੀ, ਲੰਬਾਈ ਪਲਾਜ਼ੋ ਦੀ ਹੈਗੀ ਹੈ ਛੱਤੀ ਇੰਚ ਆਪਣੇ ਕੋਲੇ। ਸਵਾ ਦੋ ਮੀਟਰ ਦੇ ਵਿੱਚ ਤੁਹਾਡਾ ਆਰਾਮ ਨਾਲ ਪਲਾਜ਼ੋ ਬਣੂਗਾ। ਦੇਖੋ ਕੰਨੀਆਂ ਨੂੰ ਆਪਸ ਵਿੱਚ ਆਪਾਂ ਨੇ ਇਸ ਤਰੀਕੇ ਨਾਲ ਦੋਨਾਂ ਨੂੰ ਮਿਲਾ ਰੱਖਿਆ ਹੈਗਾ। ਹਾਂਜੀ, ਦੇਖੋ ਆਪਾਂ ਨੇ ਕੱਪੜੇ ਨੂੰ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲਿਆ ਬਿਲਕੁਲ ਸੌਖੇ ਤਰੀਕੇ ਦੇ ਵਿੱਚ ਆ। ਤੁਸੀਂ ਨੂੰ ਕੋਈ ਉਲਝਣ ਦੀ ਲੋੜ ਨਹੀਂ, ਬਾਰ-ਬਾਰ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਤੁਸੀਂ ਨੇ ਇਸ ਤਰ੍ਹਾਂ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲੈਣਾ। ਨੀਚੇ ਤੋਂ ਆਪਾਂ ਨੇ ਫਿਨਿਸ਼ਿੰਗ ਕਰਨੀ ਆ, ਉਹ ਦੇਖੋ ਕਿਵੇਂ ਕਰੋਗੇ ਤੁਸੀਂ ਫਿਨਿਸ਼ਿੰਗ। ਇਸ ਤਰੀਕੇ ਨਾਲ ਤੁਸੀਂ ਸਕੇਲ ਲੈ ਲਓਗੇ ਕੋਈ ਵੀ, ਨੀਚੇ ਨਿਸ਼ਾਨ ਲਗਾਓਗੇ। ਦੇਖੋ ਐਕਸਟਰਾ ਕੱਪੜਾ ਉਹ ਆਪਾਂ ਨੇ ਉਤਾਰਨਾ, ਫਿਰ ਆਪਾਂ ਫੋਲਡਿੰਗ ਦਾ ਲਗਾਵਾਂਗੇ ਕਿੰਨੀ ਤੁਸੀਂ ਫੋਲਡਿੰਗ ਕਰਨੀ ਆ ਪਲਾਜ਼ੋ ਦੀ। ਆ ਨੀਚੇ ਵਾਲੀ ਫਿਨਿਸ਼ਿੰਗ ਨੂੰ ਆਪਾਂ ਕਰ ਦਾਂਗੇ ਚੰਗੀ ਤਰ੍ਹਾਂ। ਦੇਖੋ ਜਿਹੜਾ ਆਪਾਂ ਨੇ ਸਾਈਡ ਤੋਂ ਕੱਪੜਾ ਲੈਣਾ, ਜਿਵੇਂ ਆਪਾਂ ਲੈਵਾਂਗੇ ਇਹਦੀ ਨੌ ਇੰਚ ਮੂਰੀ ਦਾ ਖੁੱਲਾ ਬਣਾਵਾਂਗੇ ਆਪਾਂ ਪਲਾਜ਼ੋ। ਸਾਈਡ ਤੋਂ ਤੁਸੀਂ ਕਿੰਨਾ ਲੈਣਾਗਾ, ਇੱਕ ਡੇਢ ਇੰਚ ਦੇ ਵਿੱਚ ਲਾਉਂਗੇ। ਸਾਈਡ ਤੋਂ, ਕੰਨੀ ਵਾਲੀ ਸਾਈਡ ਤੋਂ ਲਵਾਂਗੇ ਤੁਸੀਂ, ਉਹ ਇੱਕ ਡੇਢ ਦੇ ਵਿੱਚ ਲਾਉਂਗੇ। ਮੂਰੀ ਦਾ ਆਪਾਂ ਦੇਖੋ ਨੌ ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਲੰਬਾਈ ਦੇਖੋ ਛੱਤੀ ਇੰਚ ਆ, ਤਾਂ ਤੁਸੀਂ ਨੇ ਦੋ ਇੰਚ ਪਲੱਸ ਕਰਨੇ ਆ। ਉਹ ਤੁਸੀਂ ਇੱਕ ਇੰਚ ਇਲਾਸਟਿਕ ਪਾ ਰਹੇ ਹੋ ਤਾਂ ਡੇਢ ਇੰਚ ਕਰ ਲਿਓ, ਜੇ ਸਵਾ ਇੰਚ ਇਲਾਸਟਿਕ ਪਾ ਰਹੇ ਹੋ ਤਾਂ ਦੋ ਇੰਚ ਕਰ ਲਿਓ। ਛੱਤੀ ਇੰਚ ਪਲਾਜ਼ੋ ਆ ਤਾਂ ਅਠੱਤੀ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ ਜੀ।
ਅਠੱਤੀ ਇੰਚ ਤੇ ਦੇਖੋ ਆਪਾਂ ਨੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ, ਬਿਲਕੁਲ ਸਿੱਧਾ। ਹੁਣ ਦੇਖੋ ਲਾਸਟਿਕ ਵਾਲਾ ਜਿਹਦੇ ਆਪਾਂ ਚਾਰੇ ਸਾਈਡ ਤੇ ਲਾਸਟਿਕ ਪਾਉਣਾ, ਜਦੋਂ ਦੀ ਫੁੱਲੀ ਲਾਸਟਿਕ ਕਹਿ ਦਿੰਦੇ ਆ, ਉਹਦਾ ਆਪਾਂ ਆਸਨ ਦਾ ਨਿਸ਼ਾਨ ਲਾਵਾਂਗੇ। ਜੇ ਤੁਸੀਂ ਨਾਰਮਲ ਬੰਨ ਤੇ ਬੰਨਦੇ ਹੋ ਤਾਂ ਤੁਸੀਂ ਲਗਾਓਗੇ ਤੇਰਾਂ ਇੰਚ ਤੇ, ਜੇ ਬੰਨ ਤੁਹਾਡਾ ਉੱਚਾ ਗਾ ਤਾਂ ਤੁਸੀਂ ਸਾਢੇ ਤੇਰਾਂ ਤੇ ਲਗਾ ਲਓਗੇ, ਜੇ ਬਹੁਤ ਹੀ ਜ਼ਿਆਦਾ ਉੱਚਾ ਤਾਂ ਤੁਸੀਂ ਚੌਦਾਂ ਤੇ ਵੀ ਲਗਾ ਸਕਦੇ ਹੋ। ਫਿਲਹਾਲ ਚੌਦਾਂ ਤੇ ਆਸਨ ਬਹੁਤ ਜ਼ਿਆਦਾ ਵੱਡਾ ਚਲਿਆ ਜਾਂਦਾ, ਤੁਸੀਂ ਤੇਰਾਂ ਤੇ ਸਾਢੇ ਤੇਰਾਂ ਦੇ ਵਿੱਚ ਲਗਾ ਸਕਦੇ ਹੋਗੇ। ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ। ਦੇਖੋ ਇਹਦੇ ਵਿੱਚ ਆਪਾਂ ਨੂੰ ਕੋਈ ਹਿੱਪ ਵਗੈਰਾ ਦੀ ਕੋਈ ਖਾਸ ਲੋੜ ਨਹੀਂ ਹੁੰਦੀ, ਕਿਉਂਕਿ ਥਾਈਜ਼ ਦੇ ਹਿਸਾਬ ਨਾਲ ਆਪਾਂ ਨੇ ਇਹ ਉੱਪਰ ਵਾਲਾ ਲੈਣਾ ਹੁੰਦਾਗਾ ਇਲਾਸਟਿਕ ਪਾਉਣ ਵਾਸਤੇ, ਵੀ ਆਪਾਂ ਨੂੰ ਕਿੰਨਾ ਚਾਹੀਦਾ ਹਿੱਪ ਇਹਦੇ ਵਿੱਚ। ਹੁਣ ਥਾਈਜ਼ ਇਹਨਾਂ ਦੇ ਚੌਦਾਂ ਇੰਚ ਆ। ਦੇਖੋ ਜਿਹੜੀ ਆ ਕੰਨੀ ਆ ਬਾਹਰ ਵਾਲੀ, ਇਹਨੂੰ ਆਪਾਂ ਨੇ ਕਟਿੰਗ ਦੇ ਵਿੱਚ ਲਿਆ ਦੇਣਾ। ਹਾਫ ਇੰਚ ਆ ਜਿਹੜੀ, ਹਾਫ ਤੋਂ ਵੱਧ ਹੀ ਆ। ਦੇਖੋ ਇਹ ਪੌਣੇ ਇੱਕ ਇੰਚ ਵਾਂਗੂ ਕੰਨੀ ਆ, ਤਾਂ ਆਪਾਂ ਨਿਸ਼ਾਨ ਕਿਉਂਕਿ ਅਲੱਗ ਦੀ ਕੰਨੀ ਆ, ਜੇ ਆਪਣੀ ਕੰਨੀ ਨਾਲ ਦੀ ਹੁੰਦੀ ਤਾਂ ਆਪਾਂ ਘੱਟ ਲੈਂਦੇ। ਹੁਣ ਆਪਾਂ ਕੰਨੀ ਨੂੰ ਉਤਾਰਨਾ ਜਾਨੀ ਕਿ ਇਹਦੇ, ਤਾਂ ਆਪਾਂ ਉਸ ਹਿਸਾਬ ਦੇ ਨਾਲ ਨਿਸ਼ਾਨ ਲਗਾ ਲਿਆ। ਚੌਦਾਂ ਇੰਚ ਥਾਈਜ਼ ਆ, ਦੇਖੋ ਥਾਈਜ਼ ਦੇ ਵਿੱਚ ਆਪਾਂ ਚੌਦਾਂ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ। ਹਾਂਜੀ, ਹੁਣ ਦੇਖੋ ਆਪਣੇ ਅੰਦਰ ਨੂੰ ਨਿਸ਼ਾਨ ਲਗਾਉਣਾ, ਗਲਾਈ ਪਾਉਣੀ ਆ ਜਿਹੜੀ ਆਪਾਂ ਨੇ, ਇਹ ਤੁਸੀਂ ਪੌਣੇ ਦੋ ਦੇ ਵਿੱਚ ਗਲਾਈ ਪਾ ਲਓਗੇ। ਆਹ ਥਾਈਜ਼ ਦਾ ਨਿਸ਼ਾਨ ਆ ਗਿਆ, ਆਹ ਪੌਣੇ ਦੋ ਆਪਾਂ ਨੇ ਅੰਦਰ ਜਿਹੜੀ ਗਲਾਈ ਪਾ ਕੇ ਲੈ ਕੇ ਜਾਣੀ ਆ ਉਹਦਾ ਨਿਸ਼ਾਨ ਲਾ ਲਿਆ। ਹੁਣ ਇਸ ਨਿਸ਼ਾਨ ਤੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਦੇਖੋ ਹੁਣ ਆਪਾਂ ਇੱਥੇ ਗਲਾਈ ਪਾਉਣੀ ਆ ਐਸੇ ਹਿਸਾਬ ਦੇ ਨਾਲ, ਜਿਵੇਂ ਆਪਾਂ ਮੋਢੇ ਦੀ ਗਲਾਈ ਪਾਉਣੇ ਹੁੰਦੇ ਆ, ਉਸ ਹਿਸਾਬ ਦੇ ਨਾਲ ਤੁਸੀਂ ਨੇ ਗਲਾਈ ਪਾਉਣੀ ਆ। ਇਹ ਵਾਲੀ ਆਪਾਂ ਉੱਪਰੋਂ ਡਾਊਨ ਕਰਨਾ ਇੱਕ ਇੰਚ। ਦੇਖੋ ਇਹ ਤੁਸੀਂ ਇਹਦੇ ਸੈਂਟਰ ਦੇ ਵਿੱਚੋਂ ਕਰ ਲਓਗੇ, ਇਹਦਾ ਸੈਂਟਰ ਦਾ ਨਿਸ਼ਾਨ ਲਗਾ ਲਓਗੇ। ਐਸੇ ਹਿਸਾਬ ਦੇ ਨਾਲ ਤੁਸੀਂ ਨੇ ਸ਼ੇਪ ਦੇਣੀ ਹੈ ਦੇਖੋ ਇਹਦੀ ਪਲਾਜ਼ੋ ਦੀ। ਹੁਣ ਆਪਾਂ ਨੀਚੇ ਤੋਂ ਫੱਟੀ ਦੀ ਮਦਦ ਲਵਾਂਗੇ। ਦੇਖੋ ਆਹ ਵਾਲੀ ਫੱਟੀ ਆ ਆਪਣੇ ਕੋਲੇ, ਸ਼ੇਪ ਵਾਲੀ ਫੱਟੀ ਆ, ਇਹਦੇ ਨਾਲ ਨਿਸ਼ਾਨ ਦੇਖੋ ਤੁਸੀਂ ਕਿਵੇਂ ਲਾਉਣੇ ਆ। ਇੱਥੋਂ ਬਿਲਕੁਲ ਆਪਾਂ ਸਟ੍ਰੇਟ ਰੱਖਣਾ, ਕਿਉਂਕਿ ਜਦੋਂ ਆਪਾਂ ਨੇ ਫੋਲਡਿੰਗ ਕਰਨਾ ਹੋਊਗਾ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਫੋਲਡਿੰਗ ਕਰਨ ਵੇਲੇ। ਇੱਥੋਂ ਤੁਸੀਂ ਨਿਸ਼ਾਨ ਰੱਖੋਗੇ, ਜਿਹੜਾ ਉੱਪਰ ਆਪਾਂ ਨੇ ਨਿਸ਼ਾਨ ਲਾਇਆ ਉਹਦੇ ਤੇ ਲੈ ਕੇ ਜਾਓਗੇ। ਕਈ ਵਾਰ ਫੱਟੀ ਦੇ ਵਿੱਚ ਜ਼ਿਆਦਾ ਗੁਲਾਈ ਹੁੰਦੀ ਆ ਤਾਂ ਤੁਸੀਂ ਫੱਟੀ ਨੂੰ ਥੋੜਾ ਜਿਹਾ ਉੱਪਰ ਉਠਾਉਣਾਗਾ, ਕਿਉਂਕਿ ਫਿਰ ਨਹੀਂ ਤਾਂ ਤੁਹਾਡੇ ਥਾਈਜ਼ ਦੇ ਵਿੱਚੋਂ ਟਾਈਟ ਰਹਿ ਜਾਊਗਾ। ਹਾਂਜੀ, ਉਸੇ ਹਿਸਾਬ ਦੇ ਨਾਲ ਆਪਾਂ ਦੂਸਰੀ ਸਾਈਡ ਵੱਲ ਜਾਣਾ, ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ, ਫੱਟੀ ਨੂੰ ਉੱਪਰ ਕਰਾਂਗੇ ਥੋੜਾ ਜਿਹਾ, ਫਿਰ ਆਪਾਂ ਨਿਸ਼ਾਨ ਲਗਾਵਾਂਗੇ। ਦੇਖੋ ਇਹ ਹੈਗੇ ਆਪਣੇ ਨਾਰਮਲ ਇਲਾਸਟਿਕ ਵਾਲੇ ਪਲਾਜ਼ੋ ਦੇ ਨਿਸ਼ਾਨ। ਛੱਤੀ ਇੰਚ ਦੇਖੋ ਲੰਬਾਈ ਹੈ ਇਹਦੀ, ਚੌਦਾਂ ਇੰਚ ਆਸਣ ਆ ਤੇ ਨੌ ਇੰਚ ਮੂਹਰੀ ਆ ਗਈ। ਛੱਤੀ ਇੰਚ ਲੰਬਾਈ, ਚੌਦਾਂ ਇੰਚ ਪੱਟ, ਨੌ ਇੰਚ ਮੂਹਰੀ, ਤੇ ਆਪਾਂ ਨੇ ਜਿਹੜਾ ਆਸਣ ਕੱਟਿਆ ਲੰਬਾ ਉਹ ਤੇਰਾਂ ਇੰਚ ਤੇ ਨਿਸ਼ਾਨ ਲਗਾਇਆਗਾ। ਹੁਣ ਇਹਦੀ ਆਪਾਂ ਕਟਿੰਗ ਕਰਨ ਲੱਗੇ ਆ। ਬਿਲਕੁਲ ਜਿਵੇਂ ਆਪਾਂ ਨੇ ਮਾਰਕ ਕੀਤਾ ਉਸੇ ਮਾਰਕ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਨੀ ਆ।
ਇੱਕ ਇੰਚ ਦੀ ਆਪਾਂ ਢਾਲ ਪਾਈ ਹੈ, ਇਹ ਪਾਉਣੀ ਜ਼ਰੂਰੀ ਆ ਕਿਉਂਕਿ ਪਲਾਜ਼ੋ ਇਹਦੇ ਨਾਲ ਕਈ ਵਾਰੀ ਆਪਣੇ ਖਿੱਚ ਖੁੱਚ ਪੈਣ ਲੱਗ ਜਾਂਦੇ ਆ, ਚੜਨ ਲੱਗ ਜਾਂਦੇ ਆ, ਇਹ ਉਹਦੇ ਵਿੱਚ ਬਹੁਤ ਰੋਲ ਕਰਦੀਆਂ ਨੇ। ਮੰਨ ਲਓ ਇਹ ਚੜਨ ਵਗੈਰਾ ਨਹੀਂ ਦਿੰਦੀਆਂ ਪਲਾਜ਼ੋ, ਕਈ ਵਾਰ ਆਪਾਂ ਨੂੰ ਫੋਲਡਿੰਗ ਕਰਨਾ ਪੈਂਦਾ ਵੀ ਮੂਹਰੇ ਡਿੱਗਦਾ, ਤਾਂ ਤੁਹਾਨੂੰ ਇਹ ਚੀਜ਼ ਕਟਿੰਗ ਕਰਨ ਦੇ ਨਾਲ ਫੋਲਡਿੰਗ ਨਹੀਂ ਕਰਨਾ ਪੈਣਾ। ਇਹ ਫਿਲਹਾਲ ਆਪਾਂ ਜਦੋਂ ਵੀ ਪਲਾਜ਼ੋ ਬਣਾਉਣਾ, ਚਾਹੇ ਜੈਂਟਸ ਆ ਚਾਹੇ ਲੇਡੀਜ਼ ਆ, ਇਹ ਆਪਾਂ ਢਾਲ ਦਿੰਨੇ ਹੀ ਦਿੰਨੇ ਆ। ਇਸ ਤਰ੍ਹਾਂ ਆਪਾਂ ਨੇ ਗਲਾਈ ਪਾਉਣੀ ਆ, ਦੇਖੋ। ਹਾਂਜੀ, ਇਹ ਸੀ ਆਪਣੇ ਫਰੰਟ ਪੱਲੇ ਦੀ ਕਟਿੰਗ। ਹੁਣ ਆਪਾਂ ਕੱਟਾਂਗੇ ਬੈਕ ਪੱਲੇ ਦੀ ਕਟਿੰਗ। ਹਾਂਜੀ, ਹੁਣ ਆਪਾਂ ਨੇ ਕੱਟਣੀ ਹੈ ਬੈਕ ਪੱਲੇ ਦੀ ਕਟਿੰਗ। ਫਰੰਟ ਪੱਲੇ ਨੂੰ ਆਪਾਂ ਇਹਦੇ ਉੱਪਰ ਰੱਖਣਾਗਾ। ਆ ਦੇਖੋ, ਜਿਵੇਂ ਆਪਾਂ ਨੇ ਫਰੰਟ ਪੱਲਾ ਕੱਟਿਆ ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਕੱਟਣਾ, ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾਇਆ ਹੋਇਆ। ਆ ਆਪਣਾ ਆ ਗਿਆ ਕੁੰਡੇ ਵਾਲਾ ਪਾਸਾ ਗੋਲ। ਦੇਖੋ, ਇਹਦੇ ਉੱਪਰ ਰੱਖਾਂਗੇ ਆਪਾਂ ਇਸੇ ਹਿਸਾਬ ਦੇ ਨਾਲ ਹੀ। ਹਾਂਜੀ, ਜਿਹੜਾ ਆਪਣੇ ਗਲਾਈ ਕੋਲੋਂ ਨਿਸ਼ਾਨ ਲਗਾਉਣਾ, ਉਹ ਦੋ ਸੂਤ ਦਾ ਆਪਾਂ ਨੀਚੇ ਬੈਕ ਦਾ ਡਾਊਨ ਕਰਕੇ ਲਗਾਵਾਂਗੇ, ਕਿਉਂਕਿ ਜਿਹੜੀ ਆ ਗਲਾਈ ਹੋਊਗੀ ਉਹ ਆਪਣੀ ਜ਼ਿਆਦਾ ਹੋਊਗੀ। ਜਦੋਂ ਆਪਾਂ ਨੀਚੇ ਵਾਲੀ ਸਿਉਣ ਪਾ ਕੇ ਲਿਆਵਾਂਗੇ ਤਾਂ ਬੈਕ ਵੱਧ ਜਾਂਦੀ ਆ। ਜੇ ਤੁਸੀਂ ਦੋ ਸੂਤ ਡਾਊਨ ਰੱਖੋਗੇ ਤਾਂ ਤੁਹਾਡੀ ਇਹ ਸਿਲਾਈ ਵਧਣੀ ਨਹੀਂ ਤੇ ਨਾ ਹੀ ਤੁਹਾਡੇ ਪਲਾਜ਼ੋ ਦੀ ਖਿੱਚ ਪੈਣੀ ਆ। ਇਹ ਆਪਾਂ ਲਗਾਉਣੀ ਆ ਜਿਹੜੀ ਲੂਜ਼ਿੰਗ ਇਹਦੀ, ਦੇਖੋ ਦੋ ਇੰਚ ਦੀ ਆਪਾਂ ਲੂਜ਼ਿੰਗ ਪਾਵਾਂਗੇ, ਦੋ ਸਵਾ ਦੋ ਦੇ ਵਿੱਚ ਲੂਜ਼ਿੰਗ ਪਾਵਾਂਗੇ ਆਪਾਂ। ਆਹ ਜਿਹੜੀ ਆਪਾਂ ਨੇ ਉੱਪਰ ਵਾਲੀ ਦੇਣੀ ਹੈ, ਇਹ ਤੁਸੀਂ ਇੱਕ ਇੰਚ ਦੀ ਪਾਓਗੇ। ਜਿਹੜੀ ਆਪਾਂ ਨੇ ਬੈਕ ਵੱਧ ਪਾਉਣੀ ਆ, ਉਹ ਆਪਾਂ ਜਿਹੜੀ ਢਾਲ ਪਾਈ ਸੀ ਉੱਥੋਂ ਮਿਣ ਕੇ ਪਾਵਾਂਗੇ ਢਾਈ ਇੰਚ ਦੀ। ਇੱਥੋਂ ਆਪਾਂ ਬਿਲਕੁਲ ਬਰਾਬਰ ਲੈ ਕੇ ਜਾਵਾਂਗੇ, ਨਾਲ ਨਾਲ ਇਸ ਤਰ੍ਹਾਂ ਸ਼ੇਪ ਦੇ ਕੇ ਜਾਵਾਂਗੇ। ਆਹ ਦੇਖੋ, ਆਪਾਂ ਫੱਟੀ ਦੀ ਮਦਦ ਨਾਲ ਲਵਾਂਗੇ ਐਸੇ ਹਿਸਾਬ ਦੇ ਨਾਲ, ਜਿਵੇਂ ਫੱਟੀ ਦੀ ਸ਼ੇਪ ਹੋਊਗੀ ਉਸੇ ਹਿਸਾਬ ਦੇ ਨਾਲ ਤੁਸੀਂ ਇਹਦੀ ਸ਼ੇਪ ਪਾ ਲਓਗੇ, ਕਿਉਂਕਿ ਇੱਥੇ ਤੁਸੀਂ ਉਨੀ ਹੀ ਦੇਣੀ ਆ ਜਿੰਨੀ ਤੁਹਾਡੀ ਮੂਹਰੀ ਰੈਡੀ ਰੱਖਣੀ ਆ। ਹਾਫ ਹਾਫ ਇੰਚ ਦਾ ਮਾਰਜਨ, ਜਣੋ ਕਿ ਇੱਕ ਇੰਚ ਦਾ ਮਾਰਜਨ ਰੱਖੋਗੇ ਤੁਸੀਂ। ਇੱਥੇ ਮਿਣ ਕੇ ਵੀ ਨਿਸ਼ਾਨ ਲਗਾ ਸਕਦੇ ਹੋ ਇੱਕ ਇੰਚ ਦਾ। ਦੇਖੋ, ਇਹ ਵੀ ਆਪਾਂ ਇਸ ਤਰ੍ਹਾਂ ਬਿਲਕੁਲ ਸਿੱਧਾ ਹੀ ਲੈ ਕੇ ਜਾਣਾਗਾ, ਕਿਉਂਕਿ ਆਪਾਂ ਨੂੰ ਫਿਰ ਫੋਲਡਿੰਗ ਵੇਲੇ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਆਪਾਂ ਨੇ ਆਹ ਚੀਜ਼ ਬਿਲਕੁਲ ਸਟ੍ਰੇਟ ਰੱਖੀ ਹੋਈ ਆ ਨੀਚੇ ਤੋਂ। ਹੁਣ ਦੇਖੋ, ਨੀਚੇ ਤੋਂ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਾਂਗੇ। ਉਸੇ ਜਿਵੇਂ ਆਪਾਂ ਨੇ ਪਹਿਲੇ ਫਰੰਟ ਦੀ ਕਟਾਈ ਪਾਈ ਆ, ਉਸੇ ਹਿਸਾਬ ਨਾਲ ਆਪਾਂ ਇਹਦੀ ਲੈ ਕੇ ਜਾਵਾਂਗੇ। ਇਹ ਆਪਾਂ ਨੇ ਲੂਜ਼ਿੰਗ ਦਾ ਨਿਸ਼ਾਨ ਲਗਾਇਆ ਹੋਇਆ। ਇੱਥੋਂ ਆਪਾਂ ਨੇ ਢਾਲ ਦੇਣੀ ਆ, ਦੇਖੋ ਗਲਾਈ ਪਾਉਣੀ ਆ, ਤੁਸੀਂ ਐਸੇ ਹਿਸਾਬ ਦੇ ਨਾਲ ਗਲਾਈ ਦਿਓਗੇ। ਆਹ ਚੀਜ਼ ਦੀ ਗਲਾਈ ਏਦਾਂ ਆਊਗੀ। ਹਾਂਜੀ, ਹੁਣ ਆਪਾਂ ਨੇ ਸਾਈਡ ਸਿਲਾਈ ਤੋਂ ਕਟਿੰਗ ਕਰਕੇ ਲੈ ਕੇ ਆਉਣੀ ਆ।
ਬਿਲਕੁਲ ਉਸੇ ਦੇ ਨਾਲ ਨਾਲ ਕਟਿੰਗ ਕਰਾਂਗੇ ਆਪਾਂ। ਹਾਂਜੀ, ਹੁਣ ਦੇਖੋ ਆਪਾਂ ਨੇ ਉੱਪਰੋਂ ਢਾਲ ਪਾਉਣੀ ਹੈ ਇਹਦੀ। ਆ ਦੇਖੋ, ਬਿਲਕੁਲ ਸਿੰਪਲ ਪਲਾਜ਼ੋ ਦੀ ਕਟਿੰਗ ਹੈ ਇਹ, ਬਿਲਕੁਲ ਸੌਖੇ ਤਰੀਕੇ ਦੇ ਨਾਲ ਆ। ਕੋਈ ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਰੱਖੀ ਛੁਪਵੀਂ ਵੀ ਜਿਹੜੀ ਤੁਹਾਨੂੰ ਪਤਾ ਨਹੀਂ ਚੱਲੇਗੀ। ਪੂਰੀ ਪ੍ਰੋਪਰ ਸਾਰੀ ਆਪਾਂ ਨੇ ਇਸ ਪਲਾਜ਼ੋ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਆ। ਨੌ ਇੰਚ ਮੂਹਰੀ ਦੇਖੋ, ਛੱਤੀ ਇੰਚ ਲੰਬਾਈ ਆ ਆਪਣੀ, ਚੌਦਾਂ ਇੰਚ ਥਾਈਜ਼ ਆ, ਤੇਰਾਂ ਇੰਚ ਆਪਾਂ ਨੇ ਆਸਨ ਦਾ ਨਿਸ਼ਾਨ ਲਗਾਇਆ ਕਟਿੰਗ ਵੇਲੇ, ਢਾਈ ਇੰਚ ਆਪਾਂ ਨੇ ਆ ਐਕਸਟਰਾ ਬੈਕ ਵੱਧ ਪਾਈ ਆ। ਜਿਹੜੀ ਆਪਾਂ ਨੇ ਲੂਜ਼ਿੰਗ ਪਾਈ ਹੈ ਥਾਈਜ਼ ਕੋਲੋਂ, ਉਹ ਪਾਈ ਆਪਾਂ ਨੇ ਦੋ ਢਾਈ ਦੇ ਵਿੱਚ ਪਾ ਸਕਦੇ ਹੋ, ਆਪਾਂ ਨੇ ਦੋ ਇੰਚ ਪਾਈ ਆ, ਦੇਖੋ ਆਹ ਵਾਲੀ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਆਪਣੀ ਸਿੰਪਲ, ਬਿਲਕੁਲ ਸਿੰਪਲ ਰਾਉਂਡ ਇਲਾਸਟਿਕ ਵਾਲੇ ਪਲਾਜ਼ੋ ਦੀ ਸੀ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਬੈਲਟ ਵਾਲੇ ਦੀ, ਸਾਈਡ ਜਿਪ ਵਾਲੇ ਦੀ ਵੀਡੀਓ ਪ੍ਰੋਪਰ ਦੇਵਾਂਗੇ, ਸਾਰੀ ਫੁੱਲ ਜਾਣਕਾਰੀ, ਫੁੱਲ ਸਟਿਚਿੰਗ ਦੇਵਾਂਗੇ ਆਪਾਂ ਦੀ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ। ਹਾਂਜੀ, ਸਲਵਾਰਾਂ ਵੀ ਆਪਾਂ ਤੁਹਾਨੂੰ ਫੈਂਸੀ ਤੋਂ ਫੈਂਸੀ ਦੱਸਾਂਗੇ। ਫਿਲਹਾਲ ਆਪਾਂ ਸਿੰਪਲ ਦੇ ਵਿੱਚ ਦੱਸ ਰਹੇ ਹਾਂ, ਸਿੰਪਲੀ ਸੂਟ, ਸਿੰਪਲੀ ਪਲਾਜ਼ੋ। ਜਿਵੇਂ ਸਾਈਡ ਅੱਜ ਕੱਲ ਪਾਕਟ ਵਗੈਰਾ ਚੱਲੀ ਹੋਈ ਹੈ ਸਲਵਾਰਾਂ ਦੇ ਸਾਈਡ ਦੇ ਵਿੱਚ, ਤਾਂ ਆਪਾਂ ਨੇ ਸਾਈਡ ਪਾਕਟ ਵਾਲੀ ਵੀ ਦੱਸਣੀ ਆ ਕਿ ਕਿਵੇਂ ਸਲਵਾਰ ਦੇ ਤੁਸੀਂ ਪਾਕਟ ਲਗਾਉਣੀ ਸਾਈਡ ਤੇ। ਆਪਾਂ ਸਾਰੀਆਂ ਵੀਡੀਓ ਦੀ ਡਿਟੇਲ ਦੇਵਾਂਗੇ, ਹੌਲੀ ਹੌਲੀ ਸਾਡੇ ਨਾਲ ਨਾਲ ਚੱਲਦੇ ਜਾਣਾ। ਦੇਖੋ, ਜੇ ਤੁਸੀਂ ਸਿੰਪਲ ਦੱਸ ਰਹੇ ਹੋ ਤਾਂ ਤੁਸੀਂ ਸਿੰਪਲ ਬਾਰੇ ਹੀ ਪੁੱਛੋ। ਕਈ ਵਾਰ ਕੀ ਹੁੰਦਾ ਸੀ, ਸਿੰਪਲ ਦੀ ਵੀਡੀਓ ਪਾਉਂਦੇ ਹੁੰਦੇ ਆ ਤਾਂ ਸਾਨੂੰ ਡਿਜ਼ਾਈਨਿੰਗ ਦੀ ਪੁੱਛਣ ਲੱਗ ਜਾਂਦੇ ਆ। ਕਈ ਵਾਰੀ ਆਪਾਂ ਨੇ ਸਲਵਾਰ ਦੀ ਪਾਈ ਆ ਤਾਂ ਸਾਨੂੰ ਸ਼ਰਟ ਬਾਰੇ ਪੁੱਛਣ ਲੱਗ ਜਾਂਦੇ। ਤੁਸੀਂ ਸਾਡੇ ਕੋਰਸ ਦੇ ਨਾਲ ਨਾਲ ਚੱਲਦੇ ਜਾਣਾ, ਪ੍ਰੋਪਰ ਤੁਹਾਨੂੰ ਸਾਰੀਆਂ ਵੀਡੀਓ ਹੀ ਦੇਵਾਂਗੇ ਆਪਾਂ, ਡਿਜ਼ਾਈਨਿੰਗ ਵਾਲੀਆਂ ਵੀ, ਸਿੰਪਲ।